ਫਗਵਾੜਾ ਇਲਾਕੇ ਵਿੱਚ ਚੋਰੀਆਂ ਦਾ ਹੋਣਾ ਆਮ ਜਿਹੀ ਗੱਲ ਹੋ ਗਈ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਸ਼ਹਿਰ ਤੋਂ ਬਾਹਰੋਂ-ਬਾਹਰ ਰਿਹਾਣਾ ਜੱਟਾ ਰੋਡ ਤੇ ਅਤੇ ਬਘਾਣਾ ਰੋਡ ਤੇ, ਜਿੱਥੇ ਕਿ ਚੋਰਾਂ ਨੇ ਇੱਕ ਕੱਪੜੇ ਦੀ ਦੁਕਾਨ ਨੂੰ ਨਿਸ਼ਾਨਾ ਬਣਾ ਕੇ ਦੁਕਾਨ ਅੰਦਰੋਂ 16,000 ਦੀ ਨਕਦੀ ਚੋਰੀ ਕਰ ਲਈ। ਜਦਕਿ ਬਘਾਣਾ ਰੋਡ ਤੇ ਹੀ ਇੱਕ ਹੋਰ ਕਰਿਆਨੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਉਂਦਿਆਂ ਚੋਰਾਂ ਨੇ 5 ਤੋਂ 7,000 ਦੀ ਨਕਦੀ ਚੋਰੀ ਕਰ ਲਈ। ਦੁਕਾਨਦਾਰ ਨੇ ਦੱਸਿਆ ਹੈ ਕਿ ਉਹਨਾਂ ਨੂੰ ਸਵੇਰੇ ਪਤਾ ਲੱਗਾ ਹੈ ਕਿ ਉਹਨਾਂ ਦੀ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਸੀ ਅਤੇ ਗੱਲੇ ਵਿੱਚ ਪੈਸੇ ਪਏ ਗਾਇਬ ਸਨ। ਇਸ ਤੋਂ ਇਲਾਵਾ ਰਿਹਾਣਾ ਜੱਟਾ ਰੋਡ ਤੇ ਵੀ ਇੱਕ ਮਨਿਆਰੀ ਦੀ ਦੁਕਾਨ ਨੂੰ ਚੋਰਾਂ ਨੇ ਨਿਸ਼ਾਨਾ ਬਣਾ ਕੇ 10 ਤੋਂ 15 ਹਜ਼ਾਰ ਦੀ ਨਕਦੀ ਚੋਰੀ ਕਰ ਲਈ। ਪੀੜਤ ਦੁਕਾਨਦਾਰਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਚੋਰਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤਾਂ ਕਿ ਪਿੰਡਾਂ ਦੇ ਲੋਕ ਵੀ ਚੈਨ ਦੀ ਨੀਂਦ ਸੌਂ ਸਕਣ।
ਇਹ ਬਘਾਣਾ ਰੋਡ ਦੇ ਸਾਹਮਣੇ ਦੁਕਾਨ ਹੈ ਜੀ, ਅਭੀ ਗਾਰਮੈਂਟ, ਮੇਰੇ ਛੋਟੇ ਬ੍ਰਦਰ ਦੀ ਦੁਕਾਨ ਹੈ ਇਹ।
ਅੱਛਾ ਜੀ।
ਇਹ ਰਾਤੀ ਚੋਰੀ ਹੋਈ ਹੈ 3:15, 3:30 ਦੇ ਵਿੱਚ।
ਅਤੇ ਕੀ ਸਮਾਨ ਵਗੈਰਾ ਸੀਗਾ ਆਪਣਾ?
ਕੈਸ਼ ਹੀ ਲੈ ਕੇ ਗਏ ਜੀ।
ਕਿਸ ਨਾਂ ਦੇ ਉੱਪਰ ਮਤਲਬ ਕਿ ਦੁਕਾਨ ਆ?
ਇਹ ਅਭੀ ਗਾਰਮੈਂਟ।
ਅਤੇ ਕੈਸ਼ ਕਿੰਨਾ ਕੁ ਲੈ ਗਏ?
16,000 ਰੁਪਏ।
ਹਾਂਜੀ?
16,000।
ਕੋਈ CCTV ਕੈਮਰੇ 'ਚ ਆਇਆ ਜੀ?
ਸੀਸੀਟੀ ਕੈਮਰੇ ਇੱਧਰ ਤਾਂ ਹੈ ਨਹੀਂਗਾ ਫਿਲਹਾਲ, ਦੇਖਦੇ ਹਾਂ, ਅਸੀਂ ਕੀਤਾ ਨਹੀਂਗਾ ਚੈੱਕ। ਬਾਕੀ ਜਿਹੜੀਆਂ ਦੋ ਚੋਰੀਆਂ ਆਈਆਂ ਉਹਨਾਂ ਵਿੱਚ ਸੀਸੀਟੀਵੀ ਵਿੱਚ ਆਇਆ ਹੈ।
ਅਤੇ ਪੁਲਿਸ ਕੰਪਲੇਂਟ ਕੀਤੀ ਸਰ?
ਪੁਲਿਸ ਕੰਪਲੇਂਟ ਕੀਤੀ ਹੈ, ਸਵੇਰੇ ਪੁਲਿਸ ਵਾਲੇ ਆਏ ਸੀਗੇ।
ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਮੁਹੰਮਦ ਅਸਲਮ।
ਹਾਂਜੀ, ਕਿਸ ਰੋਡ ਦੇ ਉੱਪਰ ਇਹ ਆਪਣੀ ਦੁਕਾਨ ਆ?
ਆਪਣੀ ਰੋਡ ਬਘਾਣਾ ਰੋਡ 'ਤੇ ਹੈ ਜੀ, ਰਿਹਾਣਾ ਜੱਟਾਂ।
ਅਤੇ ਸਰ ਮਾਮਲਾ ਕੀ ਹੈ ਜਿਹੜਾ?
ਮਾਮਲਾ ਸਰ ਰਾਤ 3 ਵੱਜ ਕੇ ਤਕਰੀਬਨ 40 ਕੁ ਮਿੰਟ ਦੇ ਲਗਭਗ ਅਸੀਂ ਕੈਮਰੇ 'ਚ ਦੇਖਿਆ ਆ ਕਿ ਤਿੰਨ ਬੰਦੇ ਆਉਂਦੇ ਨੇ ਮੋਟਰਸਾਈਕਲ 'ਤੇ ਅਤੇ ਉਹ ਗੱਲਾ ਲੈ ਜਾਂਦੇ ਨੇ ਪੱਟ ਕੇ। ਪਹਿਲਾਂ ਸ਼ਟਰ ਪੱਟਦੇ ਨੇ, ਫਿਰ ਉਹ ਗੱਲਾ ਪੱਟ ਕੇ ਲੈ ਜਾਂਦੇ ਨੇ।
ਅਤੇ ਕਿੰਨਾ ਕੁ ਨੁਕਸਾਨ ਹੋਇਆ ਆਪਣਾ?
ਹੈਗਾ ਜੀ 5-7 ਹਜ਼ਾਰ ਦਾ ਨੁਕਸਾਨ ਹੈਗਾ ਜੀ।
ਕੈਸ਼ ਹੀ ਲੈ ਕੇ ਗਏ?
ਹਾਂ, ਕੈਸ਼ ਹੀ ਲੈ ਕੇ ਗਏ ਜੀ।
ਹੋਰ ਤਾਂ ਨਹੀਂ ਕੋਈ ਚੀਜ਼ ਵਗੈਰਾ ਲੈ ਗਏ?
ਨਹੀਂ, ਹੋਰ ਨਹੀਂ ਕੋਈ ਚੀਜ਼ ਲੈ ਕੇ ਗਏ ਜੀ।
ਅਤੇ ਪੁਲਿਸ ਕੰਪਲੇਂਟ ਕੀਤੀ ਸਰ?
ਹਾਂ ਜੀ, ਪੁਲਿਸ ਆਈ ਹੈ ਅਤੇ ਕੰਪਲੇਂਟ ਲਿਖ ਕੇ ਲੈ ਕੇ ਗਈ ਹੈ ਜੀ।
ਪੈਸੇ ਗੱਲੇ ਚੋਂ ਕੱਢ ਕੇ ਲੈ ਗਿਆ ਰਾਤੀ 3, 3:15 ਵਜੇ।
ਕਿੰਨੇ ਪੈਸੇ ਸੀਗੇ?
10-15 ਹਜ਼ਾਰ ਰੁਪਇਆ ਹੋਊ।
ਹਾਂਜੀ?
10-15 ਹਜ਼ਾਰ।
ਕਾਹਦੀ ਦੁਕਾਨ ਆਪਣੀ, ਕਿਸ ਰੋਡ ਦੇ ਉੱਪਰ ਆ?
ਮਨਿਆਰੀ ਦੀ ਆ, ਰੋਡ ਰਿਹਾਣਾ ਜੱਟਾਂ।
ਨਹੀਂ, ਕਿਸ ਨਾਂ ਦੇ ਉੱਪਰ ਦੁਕਾਨ ਹੈ?
ਸ਼ੀਲੇ ਦੀ ਹੱਟੀ।
ਹੈਂਜੀ?
ਸ਼ੀਲੇ ਦੀ ਹੱਟੀ।
ਸ਼ੀਲੇ ਦੀ ਹੱਟੀ। ਅਤੇ ਕਿੱਥੇ ਆ ਦੁਕਾਨ?
ਅੱਡੇ ਦੇ ਵਿੱਚ, ਸਕੂਲ, ਹਾਈ ਸਕੂਲ ਦੇ ਕੋਲ।
ਹਰਿਆਣਾ ਜੱਟਾਂ ਅੱਡੇ 'ਚ। ਹਾਂ। ਅਤੇ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਲਿਖ ਕੇ ਲੈ ਗਿਆ, ਲਿਖ ਕੇ ਲੈ ਗਏ।
ਪੁਲਿਸ ਆਈ ਸੀ ਮੌਕੇ 'ਤੇ? ਪੁਲਿਸ ਆਈ ਸੀ?
ਹਾਂਜੀ।
ਕੋਈ CCTV ਕੈਮਰੇ 'ਚ ਬੰਦੇ ਆਏ ਹੋਊ?
ਬੰਦੇ ਆਉਂਦੇ ਪਰ ਸ਼ਕਲ ਨਹੀਂ ਪਛਾਣ ਹੁੰਦੇ। ਮੋਟਰ ਤਿੰਨ।
ਕਿੰਨੇ ਬੰਦੇ ਸੀਗੇ ਜੀ? ਤਿੰਨ ਬੰਦੇ।
ਇੱਕ ਮੋਟਰਸਾਈਕਲ, ਪਲਸਰ ਮੋਟਰਸਾਈਕਲ ਹੈ।
ਕਾਹਤੇ ਆਏ, ਮੋਟਰਸਾਈਕਲ 'ਤੇ? ਅੱਛਾ ਜੀ। ਕੋਈ ਮੂੰਹ ਵਗੈਰਾ ਬੰਨੇ ਹੋਏ ਸੀ?
ਮੂੰਹ ਬੰਨੇ ਹੋਏ ਸੀ, ਇੱਕ ਜਣਾ ਅੰਦਰ ਆਇਆ।
ਕਿੰਨੇ ਕੁ ਵਜੇ ਦਾ ਸਮਾਂ ਸੀਗਾ ਜੀ? ਕਿੰਨੇ ਕੁ ਵਜੇ ਦਾ ਸਮਾਂ ਸੀ?
ਇਹ 3 ਤੋਂ ਲੈ ਕੇ 3:30 ਤੱਕ।
ਹਾਂ। ਅਤੇ ਕੀ ਮੰਗ ਰੱਖਦੇ ਆਪਾਂ ਪ੍ਰਸ਼ਾਸਨ ਕੋਲ, ਜਿੱਦਾਂ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ?
ਬਸ ਵਾਰਦਾਤ ਤੇ ਅਮਲਿਆਂ ਨੂੰ ਫੜਨਾ ਚਾਹੀਦਾ, ਭੰਗਿਆਂ ਨੂੰ, ਹੋਰ ਕੀ।
ਹਾਂਜੀ।